ਆ ਗਏ ਬਈ ਕਬੂਤਰਾਂ ਵੱਲ ਲੈ ਕੇ ਕੋਸਾ ਪਾਣੀ। ਤੇ ਕਿਆ ਨੂਰੀ ਨੇ ਫਸਾ ਲਿਆ? ਗਲ 'ਚ ਫਸਾਈ ਫਿਰਦੀ ਆ, ਉਹ ਤਾਂ ਲਵੇੜੂ ਯਾਰ। ਹੈਂ? ਹਟ। ਹਾਂ ਚੱਲ ਹੁਣ ਗਈ ਬਸ ਅੰਦਰ। ਉਹ ਸਾਰੀ ਪੱਲੜ ਪੁੱਲੜ ਪਾੜਤਾ ਬਾਈ ਨੂਰੀ ਨੇ। ਕਿਆ ਯਾਰ ਐਟਮਾਂ ਲਾਉਂਦੀ ਆ ਇਹ। ਪਾਉ ਇਹਨੂੰ ਚੱਕੇ ਦਈਂ ਹਨਾ। ਹਾਂ, ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ, ਕੀ ਹਾਲ ਚਾਲ ਹੈ? ਤੇ ਭਾਊ ਨੇ ਮੈਸਾਂ ਦਾ ਦੇਖੋ ਕਾਲਾ ਤੇਲ ਦੇਖੋ ਕਿਵੇਂ ਮੱਥਿਆ ਹੋਇਆ। ਲੈ ਲੈ ਸਾਲਿਆ ਗੁਲਾਬ ਜਾਮਣ ਹੀ ਬਣਾਈਆਂ ਪਈਆਂ ਤੇ ਤਾਂ ਇਹ ਹੈ ਇੰਨਾ ਤੇਲ। ਓ ਖੁਸ਼ਕੀ ਚੱਕਦੀ ਐ। ਠੀਕ ਐ, ਕੱਢੀਏ ਪਾਣੀ ਬਾਈ, ਬਦਲ ਦਈਏ ਹੁਣ। ਸਾਲਿਆ ਇੰਨਾ ਨਹੀਂ ਤੇਲ ਲਾਈਦਾ ਹੁੰਦਾ, ਹਵਾ ਕਿਵੇਂ ਲੱਗੂ ਉਹਨਾਂ ਦੇ ਮਾਸ ਨੂੰ ਹੁਣ। ਥੋੜਾ ਜਿਹਾ ਡੋਲ ਦਿੰਨੇ ਆ ਇਹਨੂੰ, ਸਾਰਾ ਹੀ ਡੋਲ ਦੇ। ਖੜ ਜਾ, ਖੜ। ਖੜ ਜਾ। ਤਾਜ਼ਾ ਪਾਣੀ ਪਾ ਦਿੰਦੇ ਆ ਇਹਦੇ। ਕੋਸਾ ਕੋਸਾ। ਲੈ, ਭਰ ਗਿਆ ਐਨ ਸਾਫ। ਇੱਟ ਰੱਖ ਦਿੰਦੇ ਆ ਐਵੇਂ। ਪਹਿਲਾਂ ਕਬੂਤਰਾਂ ਦੇ ਮਾਰੀਏ ਨਿਗਾਹ। ਬੱਚਾ ਕੱਢਿਆ ਨਹੀਂ, ਮੈਨੂੰ ਲੱਗਦਾ ਅੰਡਾ ਹੀ ਖਰਾਬ ਹੋ ਗਿਆ ਉਹਦਾ। ਉਹਨੇ ਦੋ ਅੰਡੇ ਰੱਖ ਲਏ, ਉਹਨੇ ਵੀ ਦੋ ਅੰਡੇ ਰੱਖ ਲਏ, ਗੁਲਾਬੀ ਨੇ ਵੀ ਰੱਖ ਲਿਆ ਅੰਡਾ। ਤੇ ਚਲੋ ਬਈ ਦਾਣੇ ਦੂਣੇ ਪਾਓ ਪਹਿਲਾਂ ਇਹਨਾਂ ਨੂੰ। ਲਓ ਬਈ, ਦੋਏ ਟਰੇਆਂ 'ਚ ਪਾਤਾ ਦਾਣਾ। ਹੁਣ ਮੈਂ ਤੁਹਾਨੂੰ ਦਿਖਾਉਣਾ, ਇੱਕ ਤਾਂ ਉਹ ਜੋੜੇ ਨੇ ਰੱਖ ਲਏ ਦੋਨੋਂ ਅੰਡੇ, ਦੋਨੇ ਉਹ ਰੱਖ ਲਏ, ਦੋ ਉਹ ਰੱਖ ਲਏ, ਉਹ ਗੁਲਾਬੀ ਨੇ ਰੱਖ ਲਿਆ ਟੋਕਰੀ 'ਚ। ਉਹ ਦੇਖੋ, ਆਹ ਅੰਡਾ ਮੈਨੂੰ ਲੱਗਦਾ ਵੀ ਖਰਾਬ ਹੋ ਗਿਆ, ਜਿੱਥੇ ਤੱਕ ਮੈਨੂੰ ਉਮੀਦ ਹੈ। ਜਿਵੇਂ ਹੁਣ ਬਿਜਲੀ ਬਿਜਲੀਆਂ ਲਸ਼ਕੀਆਂ ਨੇ, ਇਹਦਾ ਚੈੱਕ ਕਰ ਲਈ, ਇਹਨੇ ਨਹੀਂ ਰੱਖਿਆ, ਇਹਨੇ ਰੱਖਿਆ, ਬਾਕੀ ਕਿਸੇ ਨੇ ਨਹੀਂ ਰੱਖਿਆ। ਕਬੂਤਰਾਂ ਨੂੰ ਚੁਗਣ ਦੋ ਦਾਣੇ। ਕਿਆ ਹੋ ਗਿਆ? ਡਾਕਟਰ ਨੂੰ ਕੋਈ ਨਾ ਲਵਾ ਦਿੰਨੇ ਆ। ਲੈ ਵੀ ਕਬੂਤਰ ਭੁੱਖੇ ਦੇ ਹੈ। ਆਹੋ, ਕਬੂਤਰ ਦੇ ਬਾਈ ਭੁੱਖੇ ਐ ਨਾ। ਚੁਗ ਰਹੇ ਨੇ ਦਾਣੇ ਹੁਣ। ਓਕੇ ਰਿਪੋਰਟਾਂ ਨੇ, ਠੀਕ ਹੈ। ਚੁਗਣ ਦੋ ਦਾਣਾ ਪਾਣੀ। ਭਾਊ ਲੱਗਿਆ ਹੋਇਆ ਹੈ। ਜੈਡ ਬਲੈਕ, ਜੈਡ ਬਲੈਕ ਮੈਸਾਂ। ਹੁਣ ਚੱਲੇ ਆ ਬਾਈ ਆਪਾਂ ਉੱਪਰ ਵਾਲੇ ਪੱਠਿਆਂ ਨੂੰ ਦਾਣਾ ਪਾਣੀ ਪਾਉਣ। ਠੀਕ ਹੈ, ਪਾਈਏ, ਲੇਟ ਹੋ ਗਿਆ ਅੱਜ ਕੰਮ। ਜੱਸੂ ਸਿੰਘ ਚਲੇ ਗਿਆ ਟਿਊਸ਼ਨ, ਜੱਸੂ ਦਾ ਪੇਪਰ ਵੀ ਦਾ ਅੱਜ। ਤੇ ਚਲੋ ਚੱਲਦੇ ਆ ਉੱਪਰ ਨੂੰ। ਉੱਪਰ ਗਏ ਆ ਪਹੁੰਚ ਮਿੱਤਰੋ, ਤੇ ਸਾਫ ਸਫਾਈ ਪੂਰੀ ਆ। ਦੇਖੋ ਲੈ, ਮੀਂਹ ਤੋਂ ਬਾਅਦ ਐਨ ਓਕੇ ਆ ਨਾ ਰਿਪੋਰਟ। ਛਤਰੀ ਰਹਿ ਗਈ ਬਾਈ ਸੈੱਟ ਕਰਨ ਤੇ, ਇਹਨੂੰ ਵੀ ਕਰਾਂਗੇ ਯਾਰ, ਟਾਈਮ ਨਹੀਂ ਲੱਗਦਾ ਹਲੇ।
ਤੇ ਕਬੂਤਰਾਂ ਦਾ ਜਿੰਦਾ ਲਿਆ ਖੋਲ। ਪਹਿਲਾਂ ਆਪਾਂ ਖੜ ਜਾਓ, ਟਰੇ ਉਹ ਚੱਕ ਲੈਂਦੇ ਆ। ਹਾਂ ਬਈ, ਕਾਇਮ ਪੱਠੇ ਕਾਇਮ ਨੇ ਬਾਈ ਸਾਰੇ ਐਨ। ਆਹ ਦੇਖੋ ਕਿਹੋ ਜਿਹੇ ਆਲੇ ਬਣੇ ਫਿਰਦੇ, ਭੁੱਖੇ ਨੇ। ਛੇਤੀ ਫਟਾਫਟ ਪਹਿਲਾਂ ਦਾਣੇ ਪਾਈਏ ਇਹਨਾਂ ਨੂੰ। ਖੜ ਜਾ, ਖੜ ਜਾ, ਆਉਂਦੇ ਨੇ ਦਾਣੇ ਤੁਹਾਡੇ ਬਾਈ। ਟਰੇ ਸਾਫ਼ ਕਰਦਾ ਪਹਿਲਾਂ। ਲੈ ਬਈ, ਦਾਣੇ ਵਾਲਾ ਭਾਂਡਾ ਭੂੰਡਾ ਧੋ ਕੇ ਐਨ, ਧੋ ਕੇ ਨਹੀਂ, ਸੌਰੀ ਯਾਰ, ਉਲਟ ਪੁਲਟੇ ਹੋ ਗਿਆ। ਦਾਣੇ ਵਾਲੀ ਟਰੇ ਸਾਫ਼ ਕਰਕੇ ਰੱਖਦੇ ਦਾਣੇ। ਪਾਣੀ ਵਾਲਾ ਭਾਂਡਾ ਧੋ ਕੇ ਪਾਣੀ ਪਾਤਾ ਕੋਸਾ ਆ। ਪੱਠੇ ਸਾਰੇ ਹੀ ਲੱਗੇ ਹੋਏ ਨੇ ਖਾਣ। ਓਕੇ ਰਿਪੋਰਟ ਇਹਨਾਂ ਦੀ। ਤੇ ਆਹ ਪੱਠਾ ਤਕਰੀਬਨ ਸਰ ਆ ਜਾਊਗਾ, ਬਸ ਇੱਕ ਕੰਨੀ ਰਹਿੰਦੀ ਹੈ ਇਹਨਾਂ ਦੀ, ਦੋ ਦੀ। ਚਲੋ ਪਹਿਲਾਂ ਕੱਢਣ ਲੱਗ ਜਾਂਗੇ ਇਹਨਾਂ ਨੂੰ। ਤੇ ਕਈ ਪੱਠੇ ਆ ਵਿੱਚ ਬੈਠ ਕੇ ਖਾਂਦੇ ਨੇ ਸਾਲੇ, ਇਹ ਫੁੱਦੂ ਗੱਲ ਹੈ। ਚਲੋ ਕੋਈ ਚੱਕਰ ਨਹੀਂ, ਪੱਠੇ ਕਾਇਮ ਨੇ ਪੂਰੇ, ਕੋਈ ਸੋਕਾ ਸੂਕਾ ਕੁਛ ਨਹੀਂ ਲੱਗਿਆ ਪਰ ਪਟਾਈ ਤੋਂ ਬਾਅਦ ਇਹਨਾਂ ਨੂੰ। ਆ ਜਾ ਬਈ ਤੂਫਾਨ ਸਿਆਂ, ਆ ਬੈਠਾ ਆਪਣਾ ਤੂਫਾਨ। ਤੇ ਚਲੋ ਆਪਾਂ ਲਾ ਦਈਏ ਜਿੰਦਾ ਤੇ ਆ ਦਾਣੇ ਰੱਖੀਏ ਪਹਿਲਾਂ ਤਾਂ ਉੱਧਰ। ਇਹ ਖੁੱਡੇ 'ਚ ਰੱਖ ਦਿੰਦੇ ਹੁੰਦੇ ਆ ਦਾਣੇ, ਐਂ ਸਾਈਡ ਤੇ ਪਏ ਰਹਿੰਦੇ ਨੇ। ਤੇ ਆ ਖੁੱਡਾ ਸਾਫ਼ ਕਰਕੇ ਫਿਰ ਜਦ ਸਾਰ ਆ ਗਏ ਨਾ ਪੂਰੇ, ਜਦ ਹੁਣ ਫੁੱਲ ਸਾਰ ਆ ਗਏ ਕਬੂਤਰ, ਫਿਰ ਆਪਾਂ ਆਹ ਖੁੱਡੇ ਛੱਡ ਦਾਂਗੇ ਦੂਜੇ ਜਿਹੇ 'ਚ ਪਹਿਲਾਂ ਛੱਡੇ ਹੋਏ ਤੇ। ਤੇ ਆਪਣੀ ਟਾਂਗੀ ਦਾ ਕੱਪੜਾ ਇੱਕ ਉਹ ਪਿਆ ਇਕੱਠਾ ਹੋਇਆ, ਚੱਲ ਇਹਦਾ ਵੀ ਕਰਦੇ ਆ ਇਲਾਜ। ਚਲੋ ਹੁਣ ਆਪਾਂ ਪਹਿਲਾਂ ਜਿੰਦਾ ਜੁੰਦਾ ਲਾ ਦਈਏ, ਉਹਦੇ ਬਾਅਦ ਚੱਲਦੇ ਆ ਘਰ ਨੂੰ। ਮੌਸਮ ਬਾਈ ਬਾਹਲਾ ਘੈਂਟ ਹੋਇਆ, ਦੇਖੋ ਮੌਸਮ ਦੇਖੋ, ਸੂਰਜ ਨਿਕਲਿਆ ਹੈ, ਮਿੱਠੀ ਮਿੱਠੀ ਧੁੱਪ ਹੈ, ਨਾ ਠੰਡ ਹੈ ਨਾ ਗਰਮੀ, ਓਕੇ ਰਿਪੋਰਟਾਂ ਨੇ। ਚੱਲਦੇ ਆ ਹੁਣ ਥੱਲੇ ਨੂੰ। ਹੁਣ ਚੱਲੇ ਬਈ ਆਪਾਂ ਡਿਊਟੀ, ਬਹੁਤ ਦਿਨਾਂ ਬਾਅਦ ਇਹ ਡਿਊਟੀ ਸਾਂਭਣ ਲੱਗੇ ਆ, ਹਨਾ ਇਸੇ।
ਹਾਂ ਜੀ।
ਤੇ ਚੱਲਦੇ ਆ ਹੁਣ, ਗੱਡੀਆਂ ਦੋਨੇ ਆ ਗਈਆਂ, ਅਲਾਏ ਲੂਏ ਸੈੱਟ ਨੇ। ਚੱਲਦੇ ਆ ਦੁੱਧ ਦਾ ਦਵਾਈ ਕਿੱਥੋਂ?
ਟਰੈਕਟਰ ਲੈ ਗਏ ਜੀ?
ਉਥੋਂ ਕੱਲ ਨੂੰ ਲਿਆਵਾਂ, ਕੱਲ ਨੂੰ ਛੁੱਟੀ ਹੈ ਤੈਨੂੰ?
ਹਾਂ ਜੀ। ਹਾਂ ਜੀ।
ਬਸ ਠੀਕ ਹੈ, ਕੱਲ ਨੂੰ ਲੈ ਆਵਾਂਗੇ। ਤੇ ਚਲੋ ਚੱਲਦੇ ਆ ਫਿਰ ਹੁਣ ਆਪਾਂ ਦੁੱਧ ਪਾਇਆਈਏ। ਉਹ ਹਾਈਓ ਲੱਗੂਗਾ, ਹਾਈ ਹਾਈ। ਲਓ ਜੀ ਮਿੱਤਰੋ, ਦੁੱਧ ਪਾਉਣ ਤੋਂ ਬਾਅਦ ਆ ਗਏ ਆਪਾਂ ਸ਼ੈੱਡ 'ਚ। ਆਪਣਾ ਟਰੈਕਟਰ ਖੜਾ ਹੈ 8-9 ਦਿਨ ਦਾ, ਕਿਸੇ ਨੇ ਚਾਬੀ ਲਾ ਕੇ ਛੱਡਤੀ, ਬੈਟਰੀ ਹੋ ਗਈ ਇਹਦੀ ਡਾਊਨ। ਹੁਣ ਧੱਕਾ ਲਾ ਕੇ ਕਰਦੇ ਆ ਸਟਾਰਟ ਇਹਨੂੰ। ਸਟਾਰਟ ਕਰਨ ਤੋਂ ਬਾਅਦ ਆਪਾਂ ਚੱਲਦੇ ਆ ਗਰਾਊਂਡ 'ਚ। ਗਰਾਊਂਡ 'ਚ ਇੱਕ ਦੋ ਕੰਮ ਕਰਨੇ ਨੇ, ਠੀਕ ਹੈ। ਫਿਰ ਮਿਲਾਂਗੇ ਹੁਣ ਸਿੱਧਾ ਗਰਾਊਂਡ 'ਚ ਜਾ ਕੇ। ਸੁੱਖਾ ਪਾ ਰਿਹਾ ਟੋਚਨ। ਟਰੈਕਟਰ ਸਟਾਰਟ ਕਰਨ ਤੋਂ ਬਾਅਦ ਬਾਈ ਗਰਾਊਂਡ 'ਚ ਨਵੇੜਿਆ ਕੰਮ, ਫੇਰ ਆ ਗਏ ਆਪਾਂ ਘਰ। ਹੁਣ ਇੱਕ ਵਾਰੀ ਮਾਰ ਲਿਆ ਕਬੂਤਰਾਂ ਵੱਲ ਗੇੜਾ, ਕੋਈ ਨਵੀਂ ਖੁਸ਼ਖਬਰੀ ਆਈ ਜਾਂ ਨਹੀਂ, ਕਰ ਲੈਂਦੇ ਆਪਾਂ ਹੁਣੇ ਚੈੱਕ। ਆ ਯਾਰ ਬੜੇ ਖਾਨੇ ਬਦਲਦਾ। ਲੈ ਆ ਜੋੜਾ ਲਾਲ ਸਿਰਾ ਤੇ ਰੱਤੀ ਜੀ ਕਬੂਤਰੀ, ਜਿਹਦਾ ਨੀਲਾ ਬੱਚਾ ਮਰੇ। ਹਾਂ ਬਾਈ, ਅੰਡਾ ਖਰਾਬ ਹੋ ਗਿਆ ਹੈ।
ਹਾਂ, ਆਂਡਾ ਖਰਾਬ ਹੋ ਗਿਆ ਬਾਈ ਇਹਦਾ ਤਾਂ, ਕੋਈ ਫਾਇਦਾ ਨਹੀਂ ਹੋਇਆ। ਓ ਕਿੱਧਰ ਨੂੰ ਜਾਣਾ ਹੈ? ਚਲੋ ਕੋਈ ਨਹੀਂ, ਇਹਨਾਂ ਨੂੰ ਬਾਹਰ ਛੱਡ ਏ ਲੈਂਦੇ ਆ 10 ਮਿੰਟ। ਆ ਜਾਓ ਭਾਈ ਜੇ ਆਉਣਾ ਹੈ। ਆਂਡਾ ਮੈਂ ਸਿੱਟਣ ਲੱਗਿਆ ਬਾਈ, ਇੱਧਰ ਨੂੰ ਸਿੱਟ ਦਿੰਦੇ ਆ। ਚੱਲ ਓਕੇ ਰਿਪੋਰਟ। ਹਾਂ ਬਾਈ, ਆਉਣਾ ਬਾਹਰ? ਲੈ ਅੰਦਰ ਨੂੰ ਇਹ ਵੜ ਗਏ ਤਾਂ। ਚਲੋ ਕੋਈ ਨਹੀਂ। ਤੇ ਉਹਦਾ ਯਾਰ ਅੰਡਾ ਹੈਗਾ, ਹੈਗਾ, ਹੈਗਾ। ਉਹਨੇ ਵੀ ਰੱਖ ਲਏ, ਉਹਨੇ ਤਿੰਨ ਜੋੜਿਆਂ ਨੇ ਰੱਖ ਲਏ। ਗੁਲਾਬੀ ਦੇ ਤਾਂ ਨਾ ਹੋਇਆ ਨਾਲ ਦੀਆਂ। ਦੇਖੋ ਤਾਂ ਗੁਲਾਬੀ ਫੇਰ ਰੱਖੀ ਬੈਠੇ ਆ, ਡੱਬਾ ਬੈਠਾ ਸਿਰ ਤੇ ਉਹਦੇ। ਬਾਕੀ ਤਾਂ ਓਕੇ ਰਿਪੋਰਟਾਂ ਨੇ, ਇਹਨਾਂ ਨੇ ਨਹੀਂ ਰੱਖੇ ਹਲੇ। ਮੇਨ ਤਾਂ ਆਹੀ ਨੇ ਬਈ, ਆਹ ਜੋੜਾ ਰੱਖ ਲਵੇ, ਆਹ ਚੱਪ ਰੱਖ ਲਵੇ, ਸੁਰਖੀ ਰੱਖ ਲਵੇ। ਬਾਕੀਆਂ ਦੇ ਤਾਂ ਚੱਲ ਬੱਚੇ ਆਪਣੇ ਕੋਲ ਵਾਧੂ ਨੇ। ਚਲੋ ਕੋਈ ਚੱਕਰ ਨਹੀਂ। ਵਲੌਗ ਬਈ ਦੋ ਦੋ ਦਿਨ ਚ ਪੂਰਾ ਹੁੰਦਾ ਹੁਣ, ਦੋ ਦੋ ਦਿਨ ਚ ਵਲੌਗ ਬਣਾਉਣ ਦਾ ਬਿਲਕੁਲ ਵੀ ਜੀ ਨਹੀਂ ਕਰਦਾ। ਪਾਣੀ ਪੂਣੀ ਕਰਿਆ ਹੈ ਚੇਂਜ। ਉੱਪਰਲੇ ਕਬੂਤਰਾਂ ਨੂੰ ਪਾ ਕੇ ਆਊਗਾ ਅੱਜ ਗੁਰੀ। ਆ ਦੂਜੇ ਦਿਨ ਚ ਵਲੌਗ ਚੱਲ ਰਿਹਾ। ਮੈਸਾਂ ਮੂਸਾਂ ਸਾਰੀਆਂ ਕਾਇਮ ਨੇ ਤੇ ਇੱਧਰ ਠੀਕ ਆ, ਸਾਫ਼ ਆ। ਕੱਲ੍ਹ ਝਾੜੂ ਝੂੜੂ ਮਾਰਤਾ ਤਾ ਬਾਈ। ਆਹ ਖੂੰਜਾ ਰਹਿ ਗਿਆ ਮਾਰਨੇ ਤੋਂ। ਚਲੋ ਕੋਈ ਚੱਕਰ ਨਹੀਂ। ਹੁਣ ਪਹੁੰਚ ਗਏ ਵੀ ਆਪਾਂ ਗਰਾਊਂਡ 'ਚ। ਆਹ ਤਾਰਾਂ ਪੈ ਰਹੀਆਂ, ਧੀਰਾ ਬੈਲੀ ਉਹ ਬੈਠਾ, ਜਾਲੀ ਲੱਗ ਰਹੀ ਹੈ ਵਾਲੀਬਾਲ ਵਾਲੀ। ਆਹ ਬੈਡਮਿੰਟਨ ਦਾ ਬਣ ਰਿਹਾ। ਗਰਾਊਂਡ 'ਚੋਂ ਆ ਗਏ ਬਾਈ ਘਰੇ ਤੇ ਕਬੂਤਰਾਂ ਨੂੰ ਪਾ ਦਈਏ ਹੁਣ ਰਾਤ ਦਾ ਦਾਣਾ। ਨਿਬੇੜੀਏ ਕੰਮ। ਇੱਕ ਮਿੰਟ, ਇਹ 'ਚ ਕਣਕ ਦੇਖ ਲੈ, ਹੈਗੀ, ਹੈਗੀ, ਸਰੋਂ ਵੀ ਹੈਗੀ। ਚਲੋ ਪਾਈਏ, ਠੀਕ ਹੈ, ਇਹਨਾਂ ਨੂੰ। ਤੇ ਡੱਬਾ ਬੈਠਾ ਅੰਡਿਆਂ ਤੇ, ਓਕੇ ਰਿਪੋਰਟ। ਹਾਂ, ਕਬੂਤਰ ਥੋੜ੍ਹਾ ਜਿਹਾ ਸੁਸਤ ਹੈ, ਇਹਨੂੰ ਦਿੰਨੇ ਆ ਦਵਾਈ। ਬਾਕੀ ਸਾਰੇ ਓਕੇ ਰਿਪੋਰਟਾਂ ਨੇ। ਆਹ ਕਬੂਤਰੀ ਨੂੰ ਦਵਾਈ ਦੇ ਦਿੱਤੀ ਤੀ, ਉਹ ਵੀ ਸੈੱਟ ਹੈ, ਉਹਨੂੰ ਦੇ ਦਾਂਗੇ ਇੱਕ ਵਾਰੀ ਹੋਰ। ਤੇ ਚਲੋ ਫਿਰ ਪਾ ਦਈਏ ਆਪਾਂ ਦਾਣਾ ਦੂਣਾ। ਪਾ ਤਾ ਬਈ ਦਾਣਾ ਪਾਣੀ। ਆ ਰਹੇ ਨੇ ਐ ਭੱਜੇ। ਆ ਜਾਓ ਵੀ, ਆ ਜਾਓ, ਆ ਜਾਓ। ਓ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਗਏ ਬਈ ਸਾਰੇ ਦਾਣਾ ਚੁਗਣ।
ਚਲੋ, ਚੋਣ ਦੋ ਦਾਣਾ ਪਾਣੀ ਇਹਨਾਂ ਨੂੰ। ਓਕੇ ਰਿਪੋਰਟ। ਤਿੰਨ ਚਾਰ ਕੁ ਸਰ ਨੇ ਇੱਧਰ ਕਬੂਤਰ ਜਿਹੜੇ ਆਪਾਂ ਨੇ ਉਡਾਉਣੇ ਨੇ, ਬਾਕੀ ਤਾਂ ਸਾਰੇ ਕੱਟੇ ਨੇ। ਚਲੋ, ਚੁਗਣ ਦੋ ਦਾਣਾ ਪਾਣੀ, ਫਿਰ ਨੂਰੀ ਵੱਲ ਮਾਰ ਲਈਏ ਆਪਾਂ ਗੇੜਾ। ਇਹਨੂੰ ਗੇਟ ਨੂੰ ਕਰ ਦਿੰਦੇ ਆ ਬੰਦ, ਨੂਰੀ ਵੱਲ ਮਾਰਦੇ ਆ ਗੇੜਾ। ਹਾਂ ਬਈ ਨੂਰੀ, ਸੈੱਟ ਹੈ? ਪੈਰ ਪੂਰ ਬਣਾਤੇ ਤੇ ਬਾਈ ਇਹਦੇ, ਪਰਸੋਂ ਪੈਰ ਬਣਵਾਏ ਨੇ ਇਹਦੇ ਐਨ। ਦੁੱਧ ਪੀ ਰਹੀ ਆ ਹੁਣ ਤਾਂ। ਤੇ ਚਲੋ, ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੌਸਮ ਹੋ ਰਿਹਾ ਗੜਬੜ ਫੇਰ ਅੱਜ ਤੇ ਠੰਡ ਦੁਬਾਰਾ ਹੋ ਗਈ। ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।